ਗੁਰੂ ਨਾਨਕ ਸਾਹਿਬ ਸਮਝਾ ਰਹੇ ਨੇ ਸਿੱਖ ਨੂੰ ਅੰਮ੍ਰਿਤ ਬਾਪ ਕਿ ਅੰਮ੍ਰਿਤ ਅਸਲ ਅੱਜ ਤੱਕ ਕਿਸੇ ਨੇ ਦੇਖਿਆ ਨਹੀਂ ਹੈ ਕਿ ਕੋਈ ਖਾਣ ਵਾਲੀ ਵਸਤੂ ਹੈ, ਲਿਕੁਇਡ ਹੈ, ਤਰਲ ਪਦਾਰਥ ਹੈ, ਕੀ ਹੈ। ਕੇਵਲ ਤੋਂ ਕੇਵਲ ਅੰਮ੍ਰਿਤ ਦਾ ਇੱਕ ਨਾਮ ਹੈ, ਅੰਮ੍ਰਿਤ ਏਕੋ ਨਾਮ ਹੈ। ਹੁਣ ਇਸ ਨਾਮ ਦੇ ਅਗਰ ਮਗਰ ਜਾਵਾਂਗੇ, ਨਾਮ ਕੀ ਚੀਜ਼ ਹੈ? ਨਾਮ ਦਾ ਭਾਵ ਹੁੰਦਾ ਹੈ ਕਿ ਕਿਸੇ ਸ਼ਖਸ ਨੂੰ ਇੱਕ ਸਪੈਸ਼ਲ ਨਾਮ ਦੇ ਨਾਲ ਅਸੀਂ ਉਸ ਨੂੰ ਆਵਾਜ਼ ਮਾਰਦੇ ਹਾਂ, ਪੁਕਾਰਦੇ ਹਾਂ, ਸੰਬੋਧਿਤ ਹੁੰਦੇ ਹਾਂ। ਹੁਣ ਕਿੰਨੇ ਹੀ ਭਾਵੇਂ ਜੀਵ ਜੰਤੂ ਹੈ, ਜੋ ਵੀ ਵਸਤੂ ਦੇਖਦੇ ਹਾਂ ਉਹਦੇ ਤੇ ਇੱਕ ਨਾਮ ਦਾ ਠੱਪਾ ਲੱਗਿਆ ਹੋਇਆ। ਹੁਣ ਮਨੁੱਖ ਨੇ ਹਰ ਇੱਕ ਦੇ ਨਾਮ ਵੱਖਰੇ ਵੱਖਰੇ ਹੈ, ਕਿਸੇ ਜਗ੍ਹਾ ਮੈਚ ਹੋ ਜਾਂਦੇ ਆ ਨਾਮ ਤੇ ਕੋਈ ਸਰਨੇਮ ਲਾ ਲੈਂਦਾ ਹੈ, ਕੋਈ ਤਖੱਲਸ ਨਾਲ ਜੋੜ ਦਿੰਦਾ ਉਹਦੇ ਕਿ ਭਾ ਮੇਰੀ ਇੱਕ ਵੱਖਰੀ ਪਛਾਣ। ਪਰ ਜਿਹੜੀ ਇਸ ਨਾਮ ਦੀ ਗੱਲ ਕੀਤੀ ਹੈ, ਉਹ ਪ੍ਰਮਾਤਮਾ ਨਾਮ ਤੋਂ ਵੀ ਰਹਿਤ ਹੈ, ਰੰਗ ਰੂਪ ਤੋਂ ਤਾਂ ਰਹਿਤ ਹੈ ਹੀ ਹੈ ਕਿ ਰੰਗ ਰੂਪ ਤਾਂ ਉਹਦਾ ਕੋਈ ਹੈ ਨਹੀਂ, ਆਕਾਰ ਵੀ ਨਹੀਂ ਹੈ, ਉਹਦਾ ਨਾਮ ਵੀ ਰਹਿਤ ਹੈ। ਉਹ ਮਨੁੱਖ ਨੂੰ ਵਡਿਆਈ ਦਿੱਤੀ ਹੈ, ਜਿਵੇਂ ਤੂੰ ਚਾਹੁੰਨਾ ਉਸੇ ਨਾਮ ਨਾਲ ਪੁਕਾਰ ਲੈ ਭਾਈ, ਤੂੰ ਖੁਸ਼ ਰਹਿ। ਮੈਨੂੰ ਭਾਵੇਂ ਅੱਲਾ ਕਹੇ, ਰਾਮ ਕਹੇ, ਰਹੀਮ ਕਹੇ, ਕੁਝ ਵੀ ਕਹੇ, ਗੋਡ ਕਹੇ, ਕੋਈ ਮੈਟਰ ਨਹੀਂ ਮੇਰੇ ਵਾਸਤੇ। ਬਸ ਉਸ ਨਾਮ ਨੂੰ ਜੋ ਸੰਬੋਧਨ ਕਰਨਾ ਉਹ ਕੇਵਲ ਤੋਂ ਕੇਵਲ ਇੱਕ ਅਕਾਲ ਪੁਰਖ ਨੂੰ ਪ੍ਰਤੱਖ ਸਾਹਮਣੇ ਰੱਖ ਕੇ ਕਰਨਾ ਕਿ ਮੈਂ ਤਾਂ ਸਿਰਫ ਨਾਮ ਭਾਵੇਂ ਜਿਵੇਂ ਮਰਜ਼ੀ ਲੈ ਲਵਾਂ, ਪਰ ਮੇਰੇ ਸਾਹਮਣੇ ਹੈ ਪਰਮਾਤਮਾ, ਕੇਵਲ ਤੋਂ ਕੇਵਲ ਵਾਹਿਗੁਰੂ। ਜਦੋਂ ਉਹ ਪਰਮਾਤਮਾ ਤੇਰੀ ਭਜਨ ਬੰਦਗੀ ਤੇ ਪ੍ਰਸੰਨ ਹੋ ਜਾਂਦਾ ਨਾ, ਤੇਰੀ ਸੇਵਾ ਤੇ, ਭਾਵ ਸਭ ਪਾਸਿਓਂ ਕਿ ਹਰ ਸਾਈਡ ਤੋਂ ਤੂੰ ਪਰਮਾਤਮਾ ਨੂੰ ਪ੍ਰਸੰਨ ਕਰ ਲਿਆ ਕਿ ਜੋ ਪਰਮਾਤਮਾ ਨੇ ਤੈਨੂੰ ਕਿਹਾ, ਅੱਜ ਜੋ ਗੁਰਬਾਣੀ ਹੈ ਇਹ ਅਕਾਲ ਪੁਰਖ ਹੀ ਕਹਿ ਰਿਹਾ ਸਭ ਕੁਝ। ਭਾਵ ਤੂੰ ਜਿਵੇਂ ਹੀ ਆਪਣਾ ਜੀਵਨ ਅਕਾਲ ਪੁਰਖ ਦੀ ਬਾਣੀ ਦੇ ਮੁਤਾਬਕ ਢਾਲ ਲਿਆ, ਤੇ ਪਰਮਾਤਮਾ ਹੋ ਗਿਆ ਖੁਸ਼, ਫਿਰ ਤੈਨੂੰ ਉਸਨੇ ਆਪਣਾ ਬਣਾ ਲੈਣਾ ਔਰ ਆਪਣਾ ਨਾਮ ਦੇ ਦੇਣਾ, ਕਿ ਆਪਣਾ ਨਾਮ ਦੇ ਦੇਣਾ ਕਿ ਅੱਜ ਤੋਂ ਤੂੰ ਮੇਰਾ ਵਾ। ਅੱਜ ਮੇਰਾ ਕਹਿਣਾ ਨਾ ਵਾਹਿਗੁਰੂ ਨੇ ਕਿ ਤੂੰ ਮੇਰਾ ਹੋ ਗਿਆ, ਬਸ ਇਹੀ ਨਾਮ ਹੈ, ਇਹੀ ਅੰਮ੍ਰਿਤ ਹੈ, ਇਹੀ ਸੱਚਖੰਡ ਹੈ। ਨਾ ਕੋਈ ਅੰਮ੍ਰਿਤ ਅਲੱਗ ਹੈ, ਨਾ ਕੋਈ ਸੱਚਖੰਡ ਅਲੱਗ ਹੈ। ਅੰਮ੍ਰਿਤ ਦਾ ਭਾਵ ਹੈ ਮ੍ਰਿਤਿੂ ਤੋਂ ਰਹਿਤ। ਜਦੋਂ ਮ੍ਰਿਤਿੂ ਤੋਂ ਰਹਿਤ ਦੀ ਗੱਲ ਕਰਾਂਗੇ, ਸੰਸਾਰ ਤਾਂ ਭਾਈ ਮਨੁੱਖ ਦੀ ਗੱਲ ਛੱਡੋ, ਦੇਵੀ ਦੇਵਤੇ, ਧਰਤੀ ਅਸਮਾਨ ਜੋ ਕੁਛ ਹੈ ਸਾਰਾ ਕੁਛ ਕਾਲ ਦੇ ਅਧੀਨ ਨੇ, ਖਤਮ ਹੋ ਜਾਂਦੇ ਆ, ਫਿਰ ਆਉਂਦੇ ਆ, ਫਿਰ ਜਨਮ ਹੁੰਦੇ ਆ ਇਹਨਾਂ ਦੇ। ਇਸ ਤਰ੍ਹਾਂ ਚੱਲਦੇ ਹੀ ਰਹਿੰਦਾ ਭਈ ਇਹ ਚੱਕਰ। ਪਰ ਜੋ ਚੱਕਰ ਚਲਾ ਰਹੇ ਆ ਉਹ ਨਹੀਂ ਕਿਤੇ ਆਉਂਦਾ ਜਾਂਦਾ। ਆਏ ਨਾ ਜਾਏ ਮੇਰਾ ਪ੍ਰਭ ਅਬਿਨਾਸੀ, ਕਿ ਕੇਵਲ ਤੋਂ ਕੇਵਲ ਪ੍ਰਮਾਤਮਾ ਹੀ ਇੱਕ ਐਸਾ ਹੈ ਕਿ ਜਿਹੜਾ ਮ੍ਰਿਤਿੂ ਔਰ ਜਨਮ ਤੋਂ ਰਹਿਤ ਹੈ, ਨਾ ਉਹਦਾ ਕੋਈ ਜਨਮ ਹੈ ਨਾ ਕੋਈ ਮਰਨ ਹੈ, ਉਹ ਹੈ ਅੰਮ੍ਰਿਤ, ਕਿ ਉਹ ਮ੍ਰਿਤਿੂ ਤੋਂ ਰਹਿਤ ਹੈ। ਔਰ ਜਿਸ ਨੇ ਮ੍ਰਿਤਿੂ ਤੋਂ ਰਹਿਤ ਬਣਨਾ ਤੇ ਭਾਈ ਪ੍ਰਮਾਤਮਾ ਤੁਹਾਨੂੰ ਬਣਨਾ ਪੈਣਾ ਵਾ, ਤੁਹਾਨੂੰ ਪ੍ਰਮਾਤਮਾ ਖੁਦ ਬਣਨਾ ਪਊਗਾ। ਕਿਵੇਂ ਬਣੋਗੇ? ਕਿ ਉਹਦੇ ਵਰਗੇ ਬਣਨਾ ਪੈਣਾ ਭਾਈ। ਆਪਣਾ ਜੋ ਸੁਭਾਅ ਹੈ, ਜੋ ਮਨ ਹੈ, ਸਭ ਕੁਝ ਉਹਦੇ ਵਰਗੇ ਹੀ ਹੋਣਾ ਚਾਹੀਦਾ। ਕਿ ਜੋ ਕੁਝ ਗੁਰਬਾਣੀ ਕਹਿੰਦੀ ਹੈ, ਕਹਿੰਦੇ ਤੂੰ ਵੀ ਰੱਬ ਹੀ ਬਣੇਗਾ, ਗੱਲਾਂ ਬਾਤਾਂ ਨਾਲ ਨਹੀਂ। ਕਿ ਆਮ ਤੌਰ ਤੇ ਦੇਖਦੇ ਹਾਂ ਅਸੀਂ ਗੱਲਾਂ ਬਾਤਾਂ ਨਾਲ ਰੱਬ ਬਣੇ ਹੋਏ ਹਾਂ, ਤੇਰੇ ਬਣਨ ਦੇ ਨਾਲ ਕੋਈ ਮਤਲਬ ਨਹੀਂ ਉਸਨੂੰ ਕਿ ਦੁਨੀਆ ਦੀ ਨਿਗਾਹ ਦੇ ਵਿੱਚ ਤੂੰ ਕੀ ਹੈ, ਕੋਈ ਮਾਇਨੇ ਰੱਖਦਾ, ਕੋਈ ਸੰਤ ਹੈ, ਬ੍ਰਹਮ ਗਿਆਨੀ ਹੈ, ਸ੍ਰੀ ਸ੍ਰੀ 1008 ਵੀ ਲੱਗਿਆ ਹੋਇਆ ਵਾ, ਕੁਛ ਵੀ ਹੈ, ਸਾਰੀ ਗੱਲ ਆਉਂਦੀ ਹੈ ਕਿ ਉਹਦੀ ਨਿਗਾਹ ਦੇ ਵਿੱਚ ਤੂੰ ਕੀ ਹੈ। ਕਿ ਘਰ ਤਾਂ ਵੀ ਉਹਦਾ, ਦੁਨੀਆ ਨੇ ਨਾ ਤਾਂ ਮੁਕਤੀ ਦੇਣੀ ਹੈ, ਦੁਨੀਆ ਵਿੱਚ ਰਹਿ ਕੇ ਮੁਕਤ ਹੋ ਸਕਦੇ ਹਾਂ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ। ਪਰ ਦੁਨੀਆ ਤੈਨੂੰ ਮੁਕਤੀ ਨਹੀਂ ਦੇ ਸਕਦੀ ਕਿ ਤੂੰ ਅੱਜ ਤੋਂ ਭਾਈ ਮੁਕਤ ਹੋ ਗਿਆ, ਕਿ ਅਸੀਂ ਦੇਖ ਲਿਆ ਤੂੰ ਬ੍ਰਹਮ ਗਿਆਨੀ ਹੈ, ਕਿ ਤੂੰ ਸੰਤ ਹੈ, ਤੈਨੂੰ ਅਸੀਂ ਮੁਕਤੀ ਵਾਲਾ ਦਰਜਾ ਦੇ ਦਈਏ। ਉਹ ਕੇਵਲ ਤੋਂ ਕੇਵਲ ਜੋ ਸੈਟਿਸਫਾਈ ਹੋਣਾ ਉਹ ਪ੍ਰਮਾਤਮਾ ਨੇ ਜਦੋਂ ਹੋਣਾ ਨਾ ਕਿ ਵਾਕਈ ਵੀ ਤੂੰ ਤਾਂ ਹੁਣ ਤੇਰੇ ਔਰ ਮੇਰੇ ਵਿੱਚ ਕੋਈ ਭੇਦ ਨਹੀਂ ਹੈ।
ਕਿ ਜੋ ਮੈਂ ਸੀ ਉਹੀ ਹੁਣ ਤੂੰ ਬਣ ਗਿਆ, ਹੁਣ ਆਪਾਂ ਇੱਕ ਹੋ ਗਏ ਆ। ਔਰ ਜਿੱਦਣ ਇੱਕ ਹੋ ਗਈ, ਤੇਰੀ ਆਤਮਾ ਪ੍ਰਮਾਤਮਾ ਦੇ ਵਿੱਚ ਲੀਨ ਹੋ ਗਈ, ਉਹਦੇ ਵਿੱਚ ਹੀ ਸਮਾ ਗਈ, ਸਮਝੋ ਅੰਮ੍ਰਿਤ ਮਿਲ ਗਿਆ। ਇਹ ਜੋ ਬਾਹਰੀ ਅੰਮ੍ਰਿਤ ਦੀ ਗੱਲ ਕਰਦੇ ਹਨ, ਆਮ ਸਰੋਵਰਾਂ ਨੂੰ ਅੰਮ੍ਰਿਤ ਕਹਿ ਦਿੰਦੇ ਆ, ਉੱਤੇ ਘੜਾ ਦੱਬਿਆ ਸੀ, ਫਲਾਨਾ ਦੱਬਿਆ ਸੀ, ਸਮੁੰਦਰ ਇਹਨਾਂ ਨੇ ਰਿੜਕਿਆ ਸੀ। ਉਹ ਭਾਈ ਜੋ ਕੁਛ ਅੰਦਰ ਵਾਲਾ, ਜੋ ਸਰੋਵਰ ਦੀ ਗੱਲ ਕੀਤੀ ਹੈ, ਜੋ ਸਮੁੰਦਰ ਦੀ ਗੱਲ ਕੀਤੀ ਹੈ, ਇਹ ਸਾਰੀ ਗੱਲ ਕੀਤੀ ਹੈ ਤੇਰੇ ਅੰਦਰ ਦੀ। ਹੋਰ ਨਹੀਂ ਕਿ ਤੁਹਾਨੂੰ ਭਾਈ ਦਿਖਾਤਾ ਫਿਲਮਾਂ ਬਣਾ ਕੇ ਕਿ ਇੱਕ ਪਾਸੇ ਦੇਵਤੇ ਲੱਗੇ ਹੋਏ ਨੇ, ਇੱਕ ਪਾਸੇ ਰਾਖਸ਼ ਲੱਗੇ ਹੋਏ ਨੇ, ਸਮੁੰਦਰ ਨੂੰ ਰਿੜਕਦੇ ਆ, ਸਮੁੰਦਰ ਦੇ ਵਿੱਚੋਂ ਚੀਜ਼ਾਂ ਕੱਢੀਆਂ, ਤੁਸੀਂ ਉਸ ਨੂੰ ਤਾਂ ਮੰਨ ਲਿਆ, ਪਰ ਜਿਨ੍ਹਾਂ ਨੇ ਗੁਰਬਾਣੀ ਦੇ ਅਰਥ ਕੀਤੇ ਹੋਏ ਆ, ਜਿਵੇਂ ਬੇਨਤੀ ਬਾਰ-ਬਾਰ ਕਹੀ ਆ, ਅੰਤਰੀਵ ਅਤੇ ਬਾਹਰੀ ਅਰਥ, ਬਾਹਰੀ ਅਰਥਾਂ ਦੇ ਅੰਤ ਕੋਈ ਨਹੀਂ, ਤੇ ਅੰਤਰੀਵ ਵਾਲੇ ਕਿੰਨੇ ਹੋਣਗੇ? ਕਿ ਅੰਤਰੀਵ ਜੋ ਇਹਦੇ ਅਰਥ ਭਾਵ ਹੁੰਦੇ ਆ ਨਾ ਗੁਰਬਾਣੀ ਦੇ, ਉਹ ਬੇਅੰਤ ਨੇ, ਕੋਈ ਅੰਤ ਨਹੀਂ ਪਾ ਸਕਦਾ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਵਿਖਿਆਨ ਕਰਦਾ ਹੈ, ਗੁਰਬਾਣੀ ਦੇ ਅਰਥਾਂ ਨੂੰ ਵਿਖਿਆਨ ਕਰ ਦਿੰਦਾ ਹੈ। ਹੁਣ ਮਤ ਜੋ ਵਾਹਿਗੁਰੂ ਜਿਸ ਨੂੰ ਦਿੰਦਾ ਹੈ, ਕੋਈ ਜਿੰਨੇ ਕੁ ਜਿਹਦੇ ਕੋਲ ਮੱਤ ਹੈ, ਕਿਸੇ ਨੇ ਸਮੁੰਦਰ ਰਿੜਕ ਲਏ ਜੋ ਪ੍ਰਤੱਖ ਅਸੀਂ ਦੇਖਦੇ ਹਾਂ, ਤੇ ਜਿਹਦੇ ਕੋਲ ਸਦ ਬੁੱਧ ਆ ਗਈ, ਵਾਹਿਗੁਰੂ ਨੇ ਕਿਰਪਾ ਕੀਤੀ, ਉਹਨੇ ਅੰਦਰ ਰਿੜਕਿਆ। ਜਿਹੜੇ 14 ਰਤਨਾਂ ਦੀ ਗੱਲ ਕੀਤੀ ਹੈ, ਉਹ ਤੇਰੇ ਅੰਦਰ ਹੀ ਹੈ। ਅੰਮ੍ਰਿਤ ਵਾਲਾ ਜਿਹੜਾ ਘੜੇ ਦੀ ਗੱਲ ਕੀਤੀ ਹੈ, ਤੇ ਗੁਰਬਾਣੀ ਨੇ ਦੱਸ ਦਿੱਤਾ, ਘਰ ਹੀ ਮੈਂ ਅੰਮ੍ਰਿਤ ਭਰਪੂਰ। ਤੇ ਕਿਹੜਾ ਮਟਕਾ ਚੱਕਿਆ ਸੀ ਕਿ ਦੇਵਤੇ ਲੈ ਕੇ ਭੱਜ ਗਏ ਤੇ ਰਾਖਸ਼ ਦੇ ਪਿੱਛੇ ਪਏ ਆ, ਜਿੱਥੇ ਜਿੱਥੇ ਡੁੱਲਦਾ ਗਿਆ। ਇੱਥੋਂ ਤੱਕ ਕਹਿੰਦੇ ਹਰਿਮੰਦਰ ਸਾਹਿਬ ਉਹ ਸਰੋਵਰ ਦੇ ਵਿੱਚ ਘੜਾ ਦੱਬਿਆ ਹੋਇਆ। ਕੇਵਲ ਤੋਂ ਕੇਵਲ ਅਸੀਂ ਅਗਿਆਨਤਾ 'ਚ ਇਹ ਗੱਲਾਂ ਕਰ ਦਿੰਦੇ ਆ। ਤੇ ਭਲਿਓ ਮਾਨਸੋ, ਜਿੱਥੇ ਖੁਦ ਆਪ ਅਕਾਲ ਪੁਰਖ ਆ ਕੇ ਆਪਣੇ ਜਿਸ ਨੇ ਚਰਨ ਪਾਇਆ ਮਨੁੱਖਾ ਦੇਹ ਵਿੱਚ, ਸਤਿਗੁਰੂ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿੱਥੇ ਖੁਦ ਪ੍ਰਮਾਤਮਾ ਆ ਗਏ ਆ, ਉੱਥੇ ਹੋਰ ਅੰਮ੍ਰਿਤ ਕਿਹੜਾ ਹੋਊ? ਉਹ ਤਾਂ ਖੁਦ ਅੰਮ੍ਰਿਤ ਮ੍ਰਿਤਿੂ ਤੋਂ ਰਹਿਤ ਨੇ।
ਉਹ ਤਾਂ ਭਾਈ ਖੁਦ ਪ੍ਰਮਾਤਮਾ ਨੇ, ਉੱਥੇ ਹੋਰ ਕਿਹੜੇ ਅੰਮ੍ਰਿਤ ਦੀ ਲੋੜ ਸੀ। ਭਾਵੇਂ ਕਹਾਣੀਆਂ ਬਣਾਈਆਂ ਜਾਂਦੀਆਂ, ਹੁਣ ਪ੍ਰਚਾਰਕਾਂ ਨੇ ਅਸੀਂ ਵੀ ਮਸ਼ਹੂਰ ਹੋਣਾ ਹੁੰਦਾ ਵੀ ਇੱਧਰ ਉੱਧਰ ਦੀਆਂ ਛੱਡ ਕੇ ਗੱਲਾਂ ਬਾਤਾਂ, ਪਰ ਅਸਲ ਸੱਚਾਈ ਤੋਂ ਅਸੀਂ ਬਹੁਤ ਦੂਰ ਹੈ। ਗੱਲ ਸਾਰੀ ਅੰਦਰ ਦੀ ਹੈ ਕਿ ਅੰਮ੍ਰਿਤ ਤੇਰੇ ਅੰਦਰ ਹੈ। ਪਾਤਸ਼ਾਹ ਨੇ ਵੀ ਇਹ ਗੱਲ ਕਹਿ ਦਿੱਤੀ ਹੈ, ਕਹਿੰਦੇ ਮਤੇ ਇਹ ਸੋਚੇ ਕਿ ਤੂੰ ਬਾਹਰੀ ਜੋ ਕਕਾਰ ਨੇ, ਹੁਣ ਕਕਾਰਾਂ ਦੇ ਨਾਲ ਮੇਨ ਗੱਲ ਹੈ ਸੰਸਕਾਰਾਂ ਦੀ, ਕਿ ਇਹ ਨਹੀਂ ਹੈ ਕਿ ਤੂੰ ਭਾਈ ਕਕਾਰ ਕਿੱਦਾਂ ਦੇ ਪਾਏ ਆ, ਸੋਨੇ ਦੇ ਪਾਏ ਆ, ਚਾਂਦੀ ਦੇ ਪਾਏ ਆ, ਸਰਬ ਲੋਹ ਪਾਏ ਨੇ, ਛੋਟੇ ਪਾਏ ਆ, ਵੱਡੇ, ਇਹਨਾਂ ਦਾ ਕੋਈ ਵੀ ਮਾਇਨੇ ਵੀ ਨਹੀਂ, ਇਹ ਤਾਂ ਤੇਰੇ ਤਨ ਦਾ ਇੱਕ ਸ਼ਿੰਗਾਰ ਹੋ ਗਿਆ। ਪਰ ਅਸਲ ਜੋ ਦੇਖਣਾ ਉਸ ਪ੍ਰਮਾਤਮਾ ਨੇ ਇਹਦੇ ਨਾਲ ਜੁੜੇ ਸੰਸਕਾਰਾਂ ਉੱਤੇ ਤੇਰਾ ਅਮਲ ਕਿੱਡਾ ਵੱਡਾ, ਕਿ ਜੋ ਸੰਸਕਾਰ ਦਿੱਤੇ ਆ ਸਤਿਗੁਰੂ ਪਾਤਸ਼ਾਹ ਨੇ ਸਾਨੂੰ, ਪੰਜ ਸਿੰਘ ਸਾਹਿਬਾਨ, ਪੰਜ ਪਿਆਰੇ ਜੋ ਅੰਮ੍ਰਿਤ ਛਕਾਉਂਦੇ ਆ, ਉਹ ਕਕਾਰਾਂ ਦੇ ਨਾਲ ਧਾਰਨੀ ਕਰਦੇ ਆ ਤੇ ਨਾਲ ਹੀ ਸੰਸਕਾਰ ਕਿ ਭਾਈ ਇਹਨਾਂ ਕਕਾਰਾਂ ਦੇ ਸੰਸਕਾਰ ਨੇ, ਇਹਨਾਂ ਤੇ ਅਮਲ ਕਰੇਗਾ ਤਦ ਹੀ ਜਾ ਕੇ ਜੋ ਅੰਦਰ ਤੇਰੇ ਨਾ ਅੰਮ੍ਰਿਤ ਅੰਦਰ ਤੇਰੇ ਭਰਿਆ ਹੋਇਆ ਇਹ ਜੋ ਖਜ਼ਾਨਾ ਨਾ ਅੰਮ੍ਰਿਤ ਵਾਲਾ ਭੰਡਾਰਾ, ਇਹ ਤਦ ਖੁੱਲਣਾ ਜਾ ਕੇ। ਵੀ ਇਹ ਨਹੀਂ ਬਾਹਰ ਦੇ ਕਕਾਰਾਂ ਨਾਲ ਤਾਂ ਬਾਹਰ ਦੇ ਨਾਲ ਹੀ ਸੰਬੰਧਿਤ ਹੈ, ਅੰਦਰ ਨਹੀਂ ਸੰਬੰਧ ਇਹਨਾਂ ਦਾ। ਅੰਦਰ ਸੰਬੰਧ ਹੈ ਸੰਸਕਾਰਾਂ ਦਾ, ਕਿ ਕੀ ਸਾਡੇ ਕੋਲ ਉਹ ਸੰਸਕਾਰ ਅੱਜ ਵੀ ਜੀਵਿਤ ਨੇ, ਕਿ ਸਾਡੇ ਅੰਦਰ ਉਹ ਸੰਸਕਾਰ ਜੀਵਿਤ ਨੇ, ਕਿ ਜਿਹੜੇ ਜਿਹੜੇ ਸਾਨੂੰ ਸੰਸਕਾਰ ਸਮਝਾਏ ਸੀ ਕਿ ਭਾਈ ਤੂੰ ਅੱਜ ਕੇਵਲ ਤੋਂ ਕੇਵਲ ਖਾਲਸਾ ਹੈ, ਕਿ ਕੇਵਲ ਤੋਂ ਕੇਵਲ ਤੇਰੀ ਜੋ ਪਦਵੀ ਹੈ ਖਾਲਸੇ ਵਾਲੀ ਹੈ, ਤੂੰ ਹਰ ਜਗ੍ਹਾ ਤੋਂ ਮੁਕਤ ਹੋ ਗਿਆ। ਹੁਣ ਅਸੀਂ ਫਿਰ ਵੀ ਉਵੇਂ ਫਸੇ ਹੋਏ। ਜੋ ਵਾਰ-ਵਾਰ ਗੱਲ ਆਉਂਦੀ ਹੈ, ਹਰੇਕ ਪ੍ਰਚਾਰਕ ਦੀ ਗੱਲ ਮੂੰਹੋਂ ਨਿਕਲਦੀ ਹੈ, ਗੁਰੂ ਨਾਨਕ ਸਾਹਿਬ ਦੇ ਮੂੰਹੋਂ ਨਿਕਲਦੀ ਹੈ, ਜੋ ਜੁਗਾਂ ਜੁਗਾਂ ਦੇ ਵਿੱਚ ਮਹਾਤਮਾ ਆਏ ਨੇ, ਅਵਤਾਰ ਆਏ ਨੇ, ਉਹਨਾਂ ਦੇ ਗੱਲੋਂ ਵੀ ਇਹੀ ਗੱਲ ਨਿਕਲੀ ਹੈ ਕਿ ਭਾਈ ਪਰਮਾਤਮਾ ਨੇ ਇੱਕ ਮਨੁੱਖ ਤਿਆਰ ਕੀਤਾ ਹੈ। ਤੇ ਭਗਤ ਕਬੀਰ ਨੇ ਤਾਂ ਇਹ ਵੀ ਗੱਲ ਕਹਿ ਦਿੱਤਾ ਬ੍ਰਾਹਮਣ ਨੂੰ, ਜਦੋਂ ਬ੍ਰਾਹਮਣਾਂ ਤੇ ਹੁਣ ਹੁੰਦੀ ਹੈ ਗੱਲ ਵੀ ਤਤਕਾਰ ਹੁੰਦੀ ਹੈ ਕਿ ਉਸ ਸਮੇਂ ਤੇ ਤਾਂ ਭਾਈ ਜਿਸ ਮਤ ਮਗਰ ਤੁਸੀਂ ਲੱਗੇ ਹੋਏ ਆ, ਇਹਨਾਂ ਨੇ ਤੇ ਭਾਈ ਕਿਸੇ ਗਰੀਬ ਨੂੰ, ਸੂਦਰ ਨੂੰ, ਗੁਰੂ ਨਾਨਕ ਸਾਹਿਬ ਤਾਂ ਪਾਤਸ਼ਾਹ ਕਹਿੰਦੇ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਕਿ ਜੋ ਅਸੀਂ ਕੈਟਾਗਰੀਆਂ ਬਣਾਈਆਂ ਹੋਈਆਂ, ਇਹਨਾਂ ਦਾ ਸੰਬੰਧ ਪਤਾ ਕਿੱਥੇ ਹੈ? ਗੁਰਬਾਣੀ ਨੂੰ ਪੁੱਛੋ ਕਿ ਪਾਤਸ਼ਾਹ ਜਦੋਂ ਕੈਟਾਗਰੀਆਂ ਨੇ ਬਣੀਆਂ ਹੋਈਆਂ, ਇਹ ਕੀ ਚੀਜ਼ ਹੈ ਕਿ ਸਾਨੂੰ ਇਸ ਤਰ੍ਹਾਂ ਪੁਕਾਰਿਆ ਜਾਂਦਾ ਹੈ, ਅਲੱਗ-ਅਲੱਗ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ, ਤੂੰ ਫਲਾਨੀ ਜਾਤ ਵਿੱਚੋਂ, ਤੂੰ ਫਲਾਨੀ ਜਾਤ ਵਿੱਚੋਂ। ਇਹ ਗੱਲ ਸਹੀ ਹੈ ਜਾਂ ਗਲਤ ਹੈ? ਪਾਤਸ਼ਾਹ ਜੀ ਕਹਿੰਦੇ ਇਹ ਤਾਂ ਭਈ ਇਹਨਾਂ ਦੇ ਕੰਮ ਦੀ ਕੈਟਾਗਰੀ ਹੈ। ਕੰਮ ਦੀ ਕੈਟਾਗਰੀ ਕੀ ਹੈ? ਤੇ ਪੁੱਛੋ ਸਤਿਗੁਰੂ ਪਾਤਸ਼ਾਹ ਜੀ ਨੂੰ, ਸਾ ਜਾਤ ਸਾ ਪਤ ਹੈ ਜੇਹੇ ਕਰਮ ਕਮਾਈ। ਹੁਣ ਜੋ ਜਿੱਦਾਂ ਦੇ ਕੰਮ ਕਰਦਾ ਹੈ, ਜੋ ਜ਼ਮੀਨ ਦੇ ਨਾਲ ਜੁੜਿਆ, ਕੋਈ ਵੀ ਜੁੜ ਸਕਦਾ, ਭਾਵੇਂ ਉਹ ਇਸ ਧਰਤੀ ਤੇ ਹੈ, ਭਾਵ ਹਿੰਦੁਸਤਾਨ ਪੰਜਾਬ ਦੇ ਵਿੱਚ ਹੈ, ਜਾਂ ਹੋਰ ਧਰਤੀ ਹੈ, ਹੋਰ ਦੇਸ਼ ਪ੍ਰਾਂਤ ਨੇ ਭਾਈ, ਉੱਥੇ ਵੀ ਖੇਤੀਬਾੜੀ ਵਾਲੇ ਨੂੰ ਕਰਨ ਵਾਲੇ ਨੂੰ ਇਸ ਤਰ੍ਹਾਂ ਹੀ ਜੱਟ ਦਾ ਨਾਮ ਪੁਕਾਰਿਆ ਜਾਂਦਾ ਹੈ। ਕਿ ਅਲੱਗ-ਅਲੱਗ ਨਾਮ ਉਹਦੇ ਕਿੱਤੇ ਨਾਲ ਜੁੜੇ ਹੋਏ ਨੇ, ਕਿ ਭਾਵੇਂ ਸੋਨੇ ਦੇ ਕੰਮ ਕਰਨ ਵਾਲੇ, ਉਹਨਾਂ ਦੀ ਜਾਤ ਨਹੀਂ ਹੈ, ਉਹ ਸੋਨੇ ਦਾ ਕੰਮ ਕਰਦੇ ਆ, ਸੋਨੇ ਨੂੰ ਘੜਦੇ ਆ, ਹੈ ਉਹ ਮਨੁੱਖ ਹੀ ਹੈ। ਉਹ ਤੁਸੀਂ ਲੱਗ ਜਾਓ, ਕੋਈ ਵੀ ਲੱਗ ਸਕਦਾ। ਕਿਸਾਨ ਆਪਦੀ ਕਾਰ ਕਰੀ ਛੱਡ ਕੇ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਦੇਖਿਓ ਭਾਈ ਕਿ ਜਿਨ੍ਹਾਂ ਨੇ ਭਾਈ ਖੇਤੀਬਾੜੀ ਦਾ ਕੰਮ ਛੱਡ ਕੇ ਆ ਗਾਉਣ ਪਾਣੀ ਵਾਲਾ ਕੰਮ ਕਰਨ ਲੱਗ ਗਏ, ਉਹਨਾਂ ਨੂੰ ਕੀ ਗੱਲ ਕਹੀ ਹੈ? ਉਹ ਭਾਵੇਂ ਕੋਈ ਵੀ ਹੋਵੇ, ਕੋਈ ਇਹਨਾਂ ਨੂੰ ਮਰਾਸੀ ਕਹਿੰਦਾ, ਕੋਈ ਨਚਾਰ ਕਹਿੰਦਾ, ਕੋਈ ਕੁਛ ਕਹਿੰਦੇ, ਭਾਈ ਕਿੱਤਾ ਉਹਨਾਂ ਦਾ ਉਹ ਜੋ ਨੱਚੂਗਾ ਤੇ ਨਚਾਰ ਹੀ ਕਹਾਊਗਾ ਨਾ, ਕਿ ਉਹਨਾਂ ਦੇ ਕੰਮ ਨੂੰ ਨਾਮ ਦਿੱਤਾ ਹੋਇਆ ਵਾ। ਹੁਣ ਭਾਵੇਂ ਕੋਈ ਨੱਚੇ ਭਾਈ, ਉਸ ਨੂੰ ਨਚਾਰ ਦੇ ਦਰਜਾ ਦਿੱਤਾ ਜਾਂਦਾ, ਭਾਵ ਉਹਦੀ ਕੰਮ ਦੇ ਨਾਲ ਉਹਦੀ ਕੈਟਾਗਰੀ ਬਣ ਗਈ ਹੈ। ਹੁਣ ਰਾਮਗੜੀਆ ਸਾਨੂੰ ਲੱਗਦਾ ਕੋਈ ਇੱਕ ਕਾਸਟ ਹੈ, ਕਾਸਟ ਨਹੀਂ ਹੈ ਭਾਈ। ਇਹ ਜਦੋਂ ਸਿੰਘ ਸੂਰਮੇ ਜੰਗ ਯੁੱਧਾਂ ਦਾ ਸਮਾਂ ਸੀ, ਪੁਰਾਤਨ ਪਿੱਛੇ ਜਾਣਾ ਪਵੇਗਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਜਾਣਾ ਪਵੇਗਾ, ਉਦੋਂ ਦੇ ਇਹ ਯੋਧੇ ਹੁੰਦੇ ਸੀ। ਕਿ ਤਰਨ ਤਾਰਨ ਦੇ ਕੋਲ ਇੱਕ ਜਗ੍ਹਾ ਹੈ, ਜਦੋਂ ਅੰਮ੍ਰਿਤਸਰ ਤਰਨ ਤਾਰਨ ਦੇ ਇੱਕ ਰਸਤੇ 'ਚ ਆਉਂਦੀ ਜਗ੍ਹਾ, ਉੱਥੇ ਇਹਨੇ ਟਿਕਾਣਾ ਬਣਾਇਆ ਹੋਇਆ ਸੀ।
ਨਾਮ ਸੀ ਉਹਦਾ ਆਰਾਮ ਕਰਨ ਵਾਲੀ ਜਗ੍ਹਾ, ਤੇ ਗੱਲਾਂ ਬਾਤਾਂ 'ਚ ਫਿਰ ਨਾਮ ਬਣ ਗਏ ਰਾਮ ਰੌਣੀ। ਤੇ ਉੱਥੇ ਦਾ ਜੋ ਪ੍ਰਬੰਧ ਸੰਭਾਲਦੇ ਸੀ ਨਾ, ਭਾਵ ਉੱਥੇ ਜੋ ਸਿੰਘਾਂ ਨੇ ਆਉਣਾ, ਆ ਕੇ ਆਰਾਮ ਕਰਨਾ, ਖਾਣਾ ਪਾਣੀ ਕਰਨਾ ਤੇ ਉੱਥੇ ਰਿਹਾਇਸ਼ ਕਰਨੀ। ਉੱਥੇ ਸਿੰਘਾਂ ਦਾ ਜਮਵਾੜਾ ਜ਼ਿਆਦਾ ਹੋਣ ਲੱਗ ਗਿਆ। ਹੁਣ ਸੰਭਾਲਣ ਵਾਲੇ ਸੀ ਉਸ ਨੂੰ ਕੌਮ ਦੇ ਮਹਾਨ ਜਰਨੈਲ ਯੋਧੇ ਸੂਰਮੇ। ਉਹਨਾਂ ਅਨਮੋਲ ਰਤਨਾਂ ਦੇ ਵਿੱਚੋਂ ਜੋ ਮਹਾਰਾਜਾ ਰਣਜੀਤ ਸਿੰਘ ਦੇ ਪੰਜ ਅਨਮੋਲ ਰਤਨ ਸਨ, ਉਹਨਾਂ 'ਚ ਇੱਕ ਇਹ ਸੀ ਭਾਈ ਜੱਸਾ ਸਿੰਘ ਜੀ। ਹੁਣ ਇਹ ਉੱਥੇ ਸੇਵਾ ਨਿਭਾ ਰਹੇ ਹੈ। ਹੁਣ ਜਿਵੇਂ ਆਮ ਆਦਮੀ ਦੇ ਨਾਲ ਹੁਣ ਆਪਾਂ ਕਹਿ ਦਿੰਦੇ ਹਾਂ ਨਾ ਕਿ ਹਰ ਇੱਕ ਨੂੰ ਭਾਈ, ਹਰ ਇੱਕ ਦੇ ਮਗਰ ਗ੍ਰੰਥੀ ਦਾ ਨਾਂ ਨਹੀਂ ਲੱਗਦਾ, ਪਾਠੀ ਦਾ ਨਾਂ ਨਹੀਂ ਲੱਗਦਾ। ਜੋ ਇਸ ਕਿੱਤੇ ਵੱਲ ਜੁੜ ਜਾਂਦਾ, ਨਾਂ ਜੁੜ ਗਿਆ, ਗੁਰੂ ਘਰ ਦੇ ਵਜ਼ੀਰ ਬਣ ਗਏ, ਗ੍ਰੰਥੀ ਬਣ ਗਏ ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਪਾਠ ਕਰਨ ਲੱਗ ਗਏ, ਪ੍ਰੋਗਰਾਮ ਚੱਲਦੇ ਤੇ ਪਾਠੀ ਸਿੰਘ ਬਣ ਗਏ। ਉਹ ਤਾਂ ਕੋਈ ਵੀ ਹੋ ਸਕਦਾ ਨਾ ਕਿ ਹੁਣ ਕਿੰਨੇ ਵੀ ਆਉਂਦੇ ਆ, ਭਾਂਤ ਭਾਂਤ ਦੇ ਆਉਂਦੇ ਆ, ਤੇ ਉਹਨਾਂ 'ਚ ਆਪਾਂ ਕਹਿੰਦੇ ਵੀ ਪਾਠੀ ਸਿੰਘ ਆ ਗਏ। ਉਸੇ ਤਰ੍ਹਾਂ ਹੀ ਭਾਈ ਉਹ ਰਾਮ ਰੌਣੀ ਬਣਦੀ ਬਣਦੀ ਵਾਧਾ ਹੁੰਦਾ ਗਿਆ, ਵਿੱਚੋਂ ਫਿਰ ਨਾਮ ਬਦਲ ਜਾਂਦੇ ਆ ਥੋੜ੍ਹੇ ਥੋੜ੍ਹੇ ਕਰਦੇ ਕਰਦੇ ਆ ਵੀ ਇਹ ਸਿੱਖਾਂ ਦਾ ਗੜ੍ਹ ਬਣ ਗਿਆ, ਵੀ ਰਾਮਗੜ੍ਹ ਵਾਲਾ ਗੜ੍ਹ ਬਣ ਗਿਆ। ਇਹਨੂੰ ਕਰਦਿਆਂ ਕਰਦਿਆਂ ਸੁਧਰਦਿਆਂ ਸੁਧਰਦਿਆਂ ਨਾ ਉੱਥੇ ਹੀ ਸਾਰੇ ਹੀ ਸੀ ਭਾਈ। ਉਹਦਾ ਅਸਲ ਖਾਲਸਾ ਉੱਥੇ ਹੁੰਦਾ ਸੀ ਕਿ ਉਹਨਾਂ ਦੇ ਭਾਈ ਵਸਤਰ ਵੀ ਇੱਕ ਹੁੰਦੇ ਸੀ, ਭਾਵ ਕੋਈ ਇੱਕ ਦੂਜੇ ਨਾਲ ਇਸ ਤਰ੍ਹਾਂ ਨਹੀਂ ਕਰਦਾ ਸੀਗਾ, ਜੋ ਸਾਹਬ ਦੇਖਿਆ ਪਾ ਲਿਆ, ਖਾਣਾ ਇਕੱਠਾ ਸੀ, ਭੋਜਨ ਇਕੱਠਾ ਸੀ, ਇੱਦਾਂ ਦਾ ਕੋਈ ਭੇਦਭਾਵ ਨਹੀਂ ਸੀ। ਅਸਲ ਖਾਲਸਾ ਉਹ ਸੀ। ਆਪਾਂ ਤਾਂ ਸਿਰਫ ਨਾਮ ਦੇ ਬਾਹਰੀ ਖਾਲਸੇ ਹਾਂ, ਅੰਦਰੂਨੀ ਨਹੀਂ ਹੈ। ਹੁਣ ਕਰਦਿਆਂ ਕਰਾਉਂਦਿਆਂ ਉਹਦਾ ਨਾਮ ਬਣ ਗਿਆ ਰਾਮਗੜ੍ਹ। ਰਾਮ ਤੋਂ ਰਾਮ ਹੋ ਗਿਆ। ਰਾਮਗੜ੍ਹ ਬਣਦਿਆਂ ਬਣਦਿਆਂ ਉੱਥੇ ਦੇ ਜਥੇਦਾਰ ਕੌਣ ਸੀ? ਭਾਈ ਜੱਸਾ ਸਿੰਘ ਜੀ। ਕਰਦਿਆਂ ਕਰਦਿਆਂ ਲੱਗਦਿਆਂ ਅਗਾਂਹ ਸਮਾਂ ਬੀਤਿਆ ਕਿ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਰਾਮਗੜ੍ਹੀਆ। ਜਿਵੇਂ ਆਪਾਂ ਆਪਣੇ ਨਗਰ ਦੇ ਨਾਲ ਨਾਮ ਜੋੜ ਦਿੰਦੇ ਹਾਂ ਆਪਣਾ, ਕਿ ਜਿਸਦਾ ਵੀ ਨਾਂ ਹੋਇਆ ਪਿੱਛੇ ਕੋਈ ਕਹਿ ਦਿੰਦੇ ਆਪਾਂ, ਨਾਮ ਲਾ ਦਿੰਦੇ ਹਾਂ ਭਾਈ। ਜਿਵੇਂ ਵਿਦੇਸ਼ਾਂ ਜਾਂਦੇ ਹਾਂ ਵੀ ਭਾਈ ਸਵਰਨ ਸਿੰਘ ਲੋਹਗੜ੍ਹ ਵਾਲੇ, ਸਵਰਨ ਸਿੰਘ ਮਹਿਮੇ ਸਿੰਘ ਵਾਲੇ, ਗੁਰਮੀਤ ਸਿੰਘ ਕਿਲ੍ਹਾ ਰਾਏਪੁਰ ਵਾਲੇ, ਵੀ ਭਾਵ ਇਹਨਾਂ ਦਾ ਪਿੰਡ ਆ ਉਹ। ਹੁਣ ਜੋ ਜੋ ਵੀ ਉੱਥੇ ਕਾਰਜ ਕਰਦੇ ਸੀ, ਹੁਣ ਉੱਥੇ ਸੀ ਜ਼ਿਆਦਾ ਕਾਰਜ। ਹੁਣ ਇਹਨਾਂ ਕੋਲੇ ਇਹ ਜੋ ਕਿਰਤ ਕਰਦੇ ਆ ਨਾ ਕਾਰੀਗਰੀ ਦੀ, ਇਹ ਉੱਥੇ ਬੈਠ ਕੇ ਹਥਿਆਰ ਬਣਾਉਂਦੇ ਹੁੰਦੇ ਸੀ।
ਤੇ ਕਿਲ੍ਹੇ ਬਣਾਉਂਦੇ ਸੀ ਭਾਈ ਕਿ ਸਿੰਘਾਂ ਦੇ ਵਾਸਤੇ, ਯੋਧਿਆਂ ਵਾਸਤੇ ਰਹਿਣ ਵਾਸਤੇ ਜਗ੍ਹਾ ਬਣਾਉਣੀ ਹੈ। ਉੱਥੇ ਜੋ ਜੋ ਵੀ ਕਿਰਤੀ ਬਣਦੇ ਰਹੇ, ਜੋ ਜੋ ਵੀ ਜਿਹਨੂੰ ਕੰਮ ਜਿਹਨੂੰ ਭਾਈ ਆਉਂਦਾ ਸੀ, ਸਿੱਖਦੇ ਰਹੇ, ਗਾਂਹ ਦੀ ਕਰਦਿਆਂ ਕਰਦੇ ਕਰਦੇ ਆਖਰਕਾਰ ਨੂੰ ਇੱਕ ਮਹਾ ਸਮਰਾਜ ਬਣ ਗਏ ਆ। ਅੱਜ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਤੋਂ ਜੋ ਬਣਿਆ ਹੋਇਆ ਮਨੁੱਖ ਦਾ, ਜਿਹਨੂੰ ਆਪਾਂ ਅੱਜ ਕਹਿੰਦੇ ਰਾਮਗੜ੍ਹੀਏ, ਇਹ ਕੋਈ ਜਾਤ ਨਹੀਂ ਹੈ, ਇਹ ਕੈਟਾਗਰੀ ਸੀ ਇੱਕ ਵੀ ਉੱਥੋਂ ਜੋ ਆਏ। ਉਹ ਕੌਣ ਸੀ ਭਾਈ? ਉਹ ਹੈ ਤਾਂ ਖਾਲਸੇ ਸੀ, ਉੱਥੇ ਤਾਂ ਆਪਾਂ ਜਾਤਾਂ ਪਾਤਾਂ ਲੈ ਨਹੀਂ ਲੈ ਸਕਦੇ ਨੇ, ਇਹ ਤਾਂ ਅਸੀਂ ਬਣਾ ਦਿੱਤੀਆਂ ਇੱਥੇ, ਇਹ ਬਣਾ ਦਿੱਤੀਆਂ ਬਾਹਮਣ ਦੇ ਕਹੇ ਤੇ। ਤੇ ਜੇ ਬਣਾ ਦਿੱਤੀਆਂ ਤੇ ਗੁਰੂ ਤੇਰੇ ਤੋਂ ਦੂਰ ਹੋ ਗਏ, ਗੁਰੂ ਤੇਰੇ ਵੱਲ ਨਹੀਂ ਹੈ, ਰੱਤੀ ਭਰ ਵੀ ਨਹੀਂ ਹੈ। ਕੋਈ ਸਾਬਤ ਕਰਕੇ ਦਿਖਾਓ ਕਿ ਮੈਂ ਭਾਈ ਗੁਰੂ ਨੂੰ ਆਪਣੇ ਵੱਲ ਕਰ ਲਿਆ, ਜੇ ਗੁਰੂ ਮੇਰੇ ਤੇ ਰਹਿਮਤ ਕਰਦਾ। ਪਾਤਸ਼ਾਹ ਨੇ ਤਾਂ ਗੱਲ ਹੀ ਖਤਮ ਕਰਤੀ, ਜਾਵੇ ਗਹੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਿ ਇਹਨਾਂ ਵੱਲੋਂ ਅਪਮਾਨ ਕੀਤਾ ਜਾਂਦਾ ਸੀ ਧਰਮੀਆਂ ਦਾ, ਧਰਮ ਕਮਾਉਣ ਵਾਲਿਆਂ ਵਾਸਤੇ। ਜਿੰਨੇ ਵੀ ਸੰਤ ਭਗਤ ਹੋਏ ਨੇ, ਇਹਨਾਂ ਨੇ ਭਾਈ ਇਹਨਾਂ ਦਾ ਵਿਰੋਧ ਕੀਤਾ, ਭਗਤ ਕਬੀਰ ਦਾ ਹੀ ਵਿਰੋਧ ਕੀਤਾ। ਕਹਿੰਦੇ ਇੱਕ ਵਾਰ ਭਗਤ ਕਬੀਰ ਜੀ, ਕੋਈ ਮਹਾਤਮਾ ਆਏ ਆ, ਇਹ ਵੀ ਗੰਗਾ ਤੇ ਜਾਂਦੇ ਸੀ ਭਾਈ, ਤੇ ਇਹਨਾਂ ਨੇ ਆਪਣੇ ਲੋਟੇ ਨਾਲ ਪਾਣੀ ਭਰੇ ਆ।